ਪਿਛਲੇ ਮਹੀਨੇ ਇੱਕ ਟੈਕਸ ਲੱਗਿਆ, ਕਾਫੀ ਨਾਰਾਜ਼ਗੀ ਉਹ ਟੈਕਸ ਪ੍ਰਤੀ ਜਤਾਈ ਤੁਸੀਂ।
4 ਸਾਲ ਦਾ ਟੈਕਸ ਕਹਿੰਦੇ ਇਕੱਠਾ ਲਵਾਂਗੇ। 4 ਸਾਲ ਜਿਹੜੀ ਗੱਡੀ ਬਾਹਰਲੀ ਸਟੇਟ 'ਚੋਂ ਆ ਕੇ ਉਰੇ ਰਜਿਸਟਰਡ ਹੋਊਗੀ, ਉਹਦਾ 4 ਸਾਲ ਦਾ ਟੈਕਸ, ਬੰਦੇ ਨੇ ਇੰਸ਼ੋਰੈਂਸ ਵੀ ਕਰਾਉਣੀ ਹੈ, ਕਿਸ਼ਤ ਵੀ ਭਰਨੀ ਹੈ ਗੱਡੀ ਦੀ, ਘਰ ਦਾ ਖਰਚ ਵੀ ਚਲਾਉਣਾ ਹੈ। ਜਿਹੜੀਆਂ ਸਾਡੇ ਪੁਰਾਣੀਆਂ ਗੱਡੀਆਂ ਚੱਲ ਰਹੀਆਂ ਨੇ, ਉਹਨਾਂ ਦੇ ਟੈਕਸ ਪਾਸਿੰਗਾਂ ਕਿਉਂ ਟੁੱਟੀਆਂ ਨੇ? ਕਿਉਂਕਿ ਸਾਡੇ ਜੋ ਰੇਟ ਨੇ, ਉਹ ਰੇਟ ਇੰਨੇ ਘੱਟ ਗਏ ਨੇ ਕਿ ਸਾਡਾ ਟਰੱਕ ਆਪਰੇਟਰ ਅੱਜ ਟੈਕਸ ਭਰਨ ਦੇ ਜਾਂ ਪਾਸਿੰਗ ਕਰਾਉਣ ਦੇ ਜਾਂ ਬੀਮਾ ਕਰਾਉਣ ਦੇ ਸਮਰੱਥ ਨਹੀਂ ਹੈਗਾ। ਸਰਕਾਰਾਂ ਨੇ ਜੋ ਰੇਟ ਨੇ ਉਹ ਇੰਨੇ ਕੁ ਵਧਾ ਦਿੱਤੇ ਨੇ ਵੀ ਜਿਹੜਾ ਪੰਜਾਬ ਨੰਬਰ ਗੱਡੀ ਵੀ ਆ ਉਰੇ, ਉਹਦੇ ਵੀ 1 ਸਾਲ ਦਾ ਇਕੱਠਾ ਟੈਕਸ ਕਹਿੰਦੇ ਭਰੋ। ਆਮ ਆਦਮੀ ਪਾਰਟੀ ਦੀ ਸਰਕਾਰ ਬਣਾਉਣ ਦੇ ਵਿੱਚ ਟਰੱਕ ਆਪਰੇਟਰਾਂ ਦਾ ਇੱਕ ਬਹੁਤ ਵੱਡਾ ਯੋਗਦਾਨ ਰਿਹਾ ਹੈ। ਬੇਨਤੀ ਕਰਦਾ ਕਿ ਦੇਖੋ, 2027 ਬਹੁਤ ਨੇੜੇ ਆ ਰਹੀ ਹੈ। ਮੈਂ ਇੱਕ ਬੇਨਤੀ ਹੈ ਵੀ ਸਾਨੂੰ ਉਮੀਦ ਹੈ, ਅਸੀਂ ਹੋਰ ਕਿਸੇ ਦੇ ਮੰਗ ਕਿਸੇ ਤੋਂ ਰੱਖੀਏ। ਅੱਜ ਸਰਕਾਰ ਹੈ ਆਮ ਆਦਮੀ ਪਾਰਟੀ ਦੀ, ਸਾਨੂੰ ਬਹੁਤ ਉਮੀਦਾਂ ਨੇ ਕਿ ਸਾਡਾ ਇਹ ਆਮ ਆਦਮੀ ਪਾਰਟੀ ਹੱਲ ਕਰਕੇ ਜਾਊਗੀ। ਮਤਲਬ ਜੇ ਸਾਡਾ ਕੋਈ ਹੱਲ ਸਰਕਾਰ ਨਹੀਂ ਕਰਦੀ, ਅਸੀਂ ਰੰਧਾਵਾ ਸਾਹਿਬ ਨੂੰ ਵੀ ਇਹੀ ਬੇਨਤੀ ਕਰੀ ਹੈ, ਫਿਰ ਸਾਨੂੰ 27 ਦੇ ਵਿੱਚ ਲੋਕਾਂ ਨੂੰ ਸਾਂਭਣਾ ਮੁਸ਼ਕਲ ਹੋ ਜਾਊਗਾ।
Punjabi lok channel ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਟਰੱਕ ਆਪਰੇਟਰਾਂ ਤੇ ਪੰਜਾਬ ਸਰਕਾਰ ਵੱਲੋਂ ਪਿਛਲੇ ਮਹੀਨੇ ਇੱਕ ਟੈਕਸ ਲਗਾਇਆ ਗਿਆ ਅਤੇ ਉਸ ਤੋਂ ਬਾਅਦ ਜਿਹੜੇ ਟਰੱਕ ਆਪਰੇਟਰ ਸੀ ਕਾਫੀ ਨਾਰਾਜ਼ ਹੋਏ ਕਿ ਟਰੱਕ ਆਪਰੇਟਰ ਪਹਿਲਾਂ ਹੀ ਬਹੁਤ ਮੰਦੀ ਦੇ ਵਿੱਚੋਂ ਲੰਘ ਰਹੇ ਨੇ, ਕਿ ਕਿਉਂ ਸਰਕਾਰ ਟੈਕਸ ਲਾਉਂਦੀ ਆ, ਤਾਂ ਟਰੱਕ ਆਪਰੇਟਰ ਬਰਬਾਦ ਹੋ ਸਕਦੇ ਨੇ। ਉਸ ਦੇ ਸੰਬੰਧ ਵਿੱਚ ਲਗਾਤਾਰ ਜਿਹੜੇ ਟਰੱਕ ਆਪਰੇਟਰ ਨੇ, ਟਰੱਕ ਯੂਨੀਅਨ ਨੇ, ਉਹ ਲਗਾਤਾਰ ਮੀਟਿੰਗਾਂ ਕਰ ਰਹੇ ਨੇ ਕਿ ਪੰਜਾਬ ਸਰਕਾਰ ਨੂੰ ਕਈ ਵਾਰ ਲਿਖ ਕੇ ਵੀ ਦਿੱਤਾ, ਉਹਨਾਂ ਨੇ ਆਪਣੀਆਂ ਮੰਗਾਂ ਪ੍ਰਤੀ ਜਾਗਰੂਕ ਵੀ ਕਰਾਇਆ। ਹੁਣ ਦੇਖਣਾ ਹੋਵੇਗਾ ਕਿ ਪਾਲਿਸੀ ਕਦੋਂ ਪੰਜਾਬ ਸਰਕਾਰ ਬਣਾਵੇਗੀ। ਸੋ ਗੱਲਬਾਤ ਕਰਨ ਲਈ ਸਾਡੇ ਨਾਲ ਟਰੱਕ ਯੂਨੀਅਨ ਦੇ ਪੰਜਾਬ ਦੇ ਪ੍ਰਧਾਨ ਨੇ ਅਜੇ ਸਿੰਗਲਾ। ਸੋ ਗੱਲਬਾਤ ਕਰਾਂਗੇ। ਸਿੰਗਲਾ ਸਾਹਿਬ, ਟਰੱਕ ਆਪਰੇਟਰ ਨੂੰ ਕਿਹੜੀਆਂ-ਕਿਹੜੀਆਂ ਪ੍ਰੋਬਲਮਸ ਨੇ, ਕਿਹੜੀਆਂ-ਕਿਹੜੀਆਂ ਮੁਸ਼ਕਲਾਂ ਨੇ? ਜਿਵੇਂ ਪਿਛਲੇ ਮਹੀਨੇ ਇੱਕ ਟੈਕਸ ਲੱਗਿਆ, ਕਾਫੀ ਨਾਰਾਜ਼ਗੀ ਉਹ ਟੈਕਸ ਪ੍ਰਤੀ ਜਤਾਈ ਤੁਸੀਂ, ਉਹ ਟੈਕਸ ਕਿਵੇਂ ਦਾ?
ਪਹਿਲਾਂ ਤਾਂ ਜੀ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਸਮੁੱਚੀ ਪ੍ਰੈਸ ਦਾ, ਜੋ ਸਾਡੀਆਂ ਮੁਸ਼ਕਲਾਂ ਨੇ ਉਹ ਸਰਕਾਰ ਤੱਕ ਪਹੁੰਚਾਉਣ ਦੇ ਵਿੱਚ ਸਾਡੀ ਮਦਦ ਕਰਦੀ ਹੈ। ਜਿਹੜਾ ਟੈਕਸ ਲਾਇਆ ਜੀ, ਉਹ ਟੈਕਸ ਇੱਕ ਨਹੀਂ ਟੈਕਸ ਲੱਗਿਆ ਸਾਡੇ ਤੇ। ਟੈਕਸ ਦਾ ਉਹ ਮੇਰਾ ਖਿਆਲ ਹੈ ਵੀ ਜਿਹੜਾ ਟਰੱਕ ਆਪਰੇਟਰ ਹੈ, ਟਰੱਕ ਆਪਰੇਟਰ ਸ਼ੁਰੂ ਤੋਂ ਹੀ ਇਹ ਚੀਜ਼ਾਂ ਨੂੰ ਝੱਲਦਾ ਆ ਰਿਹਾ। ਜਿਹੜਾ ਵੀ ਕੋਈ ਸਰਕਾਰ ਆਉਂਦੀ ਹੈ, ਉਹਨੂੰ ਕੋਈ ਵੀ ਚੀਜ਼ ਬਣਦੀ ਹੈ ਨਾ, ਟਰੱਕ ਆਪਰੇਟਰਾਂ ਤੇ ਲਾਗੂ ਕਰ ਦਿਓ, ਕਿਉਂ ਇਹ ਬੋਲਦੇ ਨਹੀਂ, ਗਰੀਬ ਨੇ। ਤੁਸੀਂ ਇਹ ਲਾ ਲਓ ਵੀ 4 ਸਾਲ ਦਾ ਟੈਕਸ ਕਹਿੰਦੇ ਇਕੱਠਾ ਲਵਾਂਗੇ ਇੱਕ ਗੱਡੀ ਤੋਂ। ਜਿਹੜਾ ਇੱਕ 3 ਮਹੀਨੇ ਦਾ ਟੈਕਸ ਗੱਡੀ ਭਰਦੀ ਸੀ, 3 ਮਹੀਨੇ ਦਾ ਕਰੀਬ ਕਿਸੇ ਗੱਡੀ ਦਾ 3000 ਬਣਦਾ, ਕਿਸੇ ਗੱਡੀ ਦਾ 5000 ਬਣਦਾ। ਤੁਸੀਂ ਇਹ ਲਓ ਕਿ ਉਹ ਗੱਡੀ 4 ਸਾਲ, ਜਿਹੜੀ ਗੱਡੀ ਬਾਹਰਲੀ ਸਟੇਟ 'ਚੋਂ ਆ ਕੇ ਉਰੇ ਰਜਿਸਟਰਡ ਹੋਊਗੀ, ਉਹਦਾ 4 ਸਾਲ ਦਾ ਟੈਕਸ, ਬੰਦੇ ਨੇ ਇੰਸ਼ੋਰੈਂਸ ਵੀ ਕਰਾਉਣੀ ਹੈ, ਕਿਸ਼ਤ ਵੀ ਭਰਨੀ ਹੈ ਗੱਡੀ ਦੀ, ਘਰ ਦਾ ਖਰਚ ਵੀ ਚਲਾਉਣਾ ਹੈ। ਤੁਸੀਂ ਇਹ ਦੇਖੋ ਵੀ ਜਿਹੜੇ ਕਿਰਾਏ ਨੇ, ਕਿਰਾਇਆ ਜਦੋਂ 15 ਸਾਲ ਜੋ ਪਹਿਲਾਂ ਕਿਰਾਇਆ ਚੱਲਦਾ ਸੀਗਾ, ਕਿਰਾਏ ਤਾਂ ਰਹਿ ਗਏ 25 ਪੈਸੇ, ਜੋ ਖਰਚੇ ਨੇ ਖਰਚੇ ਉਦੋਂ ਤਿੱਗਣੇ ਹੋ ਗਏ। ਵੀ ਜਿੰਨੀਆਂ ਪਹਿਲਾਂ ਜਦੋਂ 15 ਸਾਲ ਪਹਿਲਾਂ ਗੱਡੀ ਨੂੰ, ਟਰੱਕ ਨੂੰ ਆਪਰੇਟਰ ਨੂੰ ਕਮਾਈ ਸੀ, ਅੱਜ ਮਤਲਬ 4 ਸਾਲ ਦਾ ਕੀ, ਬੰਦਾ ਇੱਕ ਕੁਆਟਰ ਦਾ ਟੈਕਸ ਭਰਨ ਵਾਸਤੇ ਵੀ, ਜਿਹੜੀਆਂ ਸਾਡੇ ਪੁਰਾਣੀਆਂ ਗੱਡੀਆਂ ਚੱਲ ਰਹੀਆਂ ਨੇ ਉਹਨਾਂ ਦੇ ਟੈਕਸ ਪਾਸਿੰਗਾਂ ਕਿਉਂ ਟੁੱਟੀਆਂ ਨੇ? ਕਿਉਂਕਿ ਸਾਡੇ ਜੋ ਰੇਟ ਨੇ ਉਹ ਰੇਟ ਇੰਨੇ ਘੱਟ ਗਏ ਨੇ ਕਿ ਸਾਡਾ ਟਰੱਕ ਆਪਰੇਟਰ ਅੱਜ ਟੈਕਸ ਭਰਨ ਦੇ ਜਾਂ ਪਾਸਿੰਗ ਕਰਾਉਣ ਦੇ ਜਾਂ ਬੀਮਾ ਕਰਾਉਣ ਦੇ ਸਮਰੱਥ ਨਹੀਂ ਹੈਗਾ। ਸਰਕਾਰਾਂ ਨੇ ਜੋ ਰੇਟ ਨੇ ਉਹ ਇੰਨੇ ਕੁ ਵਧਾ ਦਿੱਤੇ ਨੇ ਵੀ ਜਿਹੜਾ ਪੰਜਾਬ ਨੰਬਰ ਗੱਡੀ ਵੀ ਆ ਉਰੇ, ਉਹਦੇ ਵੀ 1 ਸਾਲ ਦਾ ਇਕੱਠਾ ਟੈਕਸ ਕਹਿੰਦੇ ਭਰੋ। ਉਸ ਤੋਂ ਬਾਅਦ ਇੱਕ ਸਾਡੇ ਤੇ ਨਵਾਂ ਟੈਕਸ ਥੋਪਿਆ ਗ੍ਰੀਨ ਟੈਕਸ ਦਾ, ਜਦੋਂ ਕਿ ਕਿਤੇ ਕੋਈ ਇਹ ਨਹੀਂ ਕਿ ਕੋਈ ਗ੍ਰੀਨ ਪੋਲਿਊਸ਼ਨ ਨੂੰ ਰੋਕਣ ਵਾਸਤੇ ਕੋਈ ਸਰਕਾਰ ਵੱਲੋਂ ਕੋਈ ਉਪਰਾਲੇ ਕੀਤੇ ਗਏ ਨੇ, ਪਰ ਗ੍ਰੀਨ ਟੈਕਸ ਜੋ ਸਾਡੀ ਪੰਜਾਬ ਨੰਬਰ ਦੀ ਗੱਡੀ ਹੈ ਉਹਤੇ ਗ੍ਰੀਨ ਟੈਕਸ ਪਾਸਿੰਗ ਟਾਈਮ ਲਿਆ ਜਾਂਦਾ, ਜਦੋਂ ਕਿ ਬਾਕੀ ਸਟੇਟਾਂ ਦੇ ਵਿੱਚ ਜਿਹੜੀ ਅਦਰ ਸਟੇਟ ਦੀ ਗੱਡੀ ਐਂਟਰ ਕਰਦੀ ਹੈ ਉਹਤੇ ਟੈਕਸ ਲਿਆ ਜਾਂਦਾ। ਅਸੀਂ ਪੰਜਾਬ ਸਰਕਾਰ ਨੂੰ ਲਿਖਤੀ ਰੂਪ 'ਚ ਵੀ ਮਿਲ ਕੇ ਆਏ ਹਾਂ। ਸਾਡੀ ਪਰਸੋਂ ਚੌਥੇ ਵੀ ਮੀਟਿੰਗ ਹੋਈ ਹੈ ਐਸਟੀਸੀ ਸਾਹਿਬ ਨਾਲ, ਰੰਧਾਵਾ ਸਾਹਿਬ ਸਾਡੇ ਨਾਲ ਗਏ ਸੀ। ਉੱਥੇ ਵੀ ਇਹੀ ਮੰਗ ਰੱਖੀ ਹੈ ਕਿ ਅਦਰ ਸਟੇਟ ਦੀ ਗੱਡੀ ਜਿਹੜੀ ਪੰਜਾਬ 'ਚ ਆਉਂਦੀ ਹੈ, ਜਿਹੜਾ ਗ੍ਰੀਨ ਟੈਕਸ ਹੈ ਇਹ ਉਹ 'ਤੇ ਲਾਇਆ ਜਾਵੇ, ਨਾ ਕਿ ਪੰਜਾਬ ਨੰਬਰ ਗੱਡੀ 'ਤੇ। ਪੰਜਾਬ ਦੀ ਗੱਡੀ ਤਾਂ ਪਹਿਲਾਂ ਹੀ ਉਰੇ ਡੀਜ਼ਲ ਤੇ ਹੋਰ ਲੋਕਲ ਟੈਕਸ ਦਿੰਦੀ ਹੈ, ਕੁਆਟਰਲੀ ਟੈਕਸ ਦਿੰਦੀ ਹੈ, ਟੋਲ ਟੈਕਸਾਂ ਦੇ ਅਸੀਂ ਪੈਸੇ ਭਰਦੇ ਹਾਂ। ਪੰਜਾਬ ਦੀ ਗੱਡੀ ਤਾਂ ਉਰੇ ਪਹਿਲਾਂ ਹੀ ਬਹੁਤ ਟੈਕਸ ਪੇ ਕਰ ਰਹੀ ਹੈ।
ਯਾਨੀ ਕਿ ਗ੍ਰੀਨ ਟੈਕਸ ਕਿੰਨਾ ਕੁ ਇਹ ਟੈਕਸ ਕਿੰਨਾ ਕੁ ਪੈਂਦਾ?
ਇਹ ਗ੍ਰੀਨ ਟੈਕਸ ਜੀ 2500 ਰੁਪਈਆ ਜੀ ਇੱਕ ਗੱਡੀ ਦੇ, ਪਰ ਗੱਡੀ 2500 ਰੁਪਈਆ ਜੋ ਸਾਲਾਨਾ ਟੈਕਸ ਹੈ। ਇਹ 2500 ਰੁਪਈਆ ਉਸ ਗੱਡੀ ਤੋਂ ਲਿਆ ਜਾਂਦਾ ਜੋ ਪਾਸਿੰਗ ਟਾਈਮ ਲੈਂਦੇ ਨੇ। ਮਤਲਬ ਇਹ ਹੈ ਵੀ ਅੱਜ ਜੋ ਟਰੱਕ ਆਪਰੇਟਰ ਹੈ ਉਹ ਇੰਨਾ ਕੁ ਜ਼ਿਆਦਾ ਮੰਦੀ ਦੇ ਦੌਰ 'ਚੋਂ ਪਿਸ ਰਿਹਾ ਹੈ। ਮੈਂ ਬਹੁਤ ਖੁਸ਼ੀ ਹੋਈ ਅੱਜ ਕਿ ਪਹਿਲੀ ਵਾਰ ਦੇਖਿਆ ਅਸੀਂ, ਚਲੋ ਮਾਨ ਸਰਕਾਰ ਦਾ ਧੰਨਵਾਦ ਵੀ ਕਰਦੇ ਹਾਂ ਕਿ ਅੱਜ ਰੰਧਾਵਾ ਸਾਹਿਬ ਨਿਕਲੇ ਨੇ ਇਸ ਗੱਲ ਨੂੰ ਲੈ ਕੇ ਕਿ ਸਾਡੇ ਟਰੱਕ ਆਪਰੇਟਰਾਂ ਦੀਆਂ ਦੁੱਖ ਤਕਲੀਫਾਂ ਸੁਣਨ ਲਈ। ਅੱਜ ਤੱਕ ਕਿਸੇ ਸਰਕਾਰ ਨੇ ਸਾਡੇ ਤੇ ਬੋਝ ਪਾਇਆ ਪਰ ਸਾਡੀ ਸੁਣਨ ਵਾਸਤੇ ਕੋਈ ਬਾਹਰ ਨਹੀਂ ਨਿਕਲਿਆ। ਅੱਜ ਆਮ ਆਦਮੀ ਪਾਰਟੀ ਸਰਕਾਰ ਦੇ ਵਿੱਚੋਂ ਰੰਧਾਵਾ ਸਾਹਿਬ ਨੇ ਜੋ ਪੰਜਾਬ ਦੇ ਪ੍ਰਧਾਨ ਲਾਏ ਨੇ ਟਰਾਂਸਪੋਰਟ ਵਿੰਗ ਦੇ, ਸਾਨੂੰ ਖੁਸ਼ੀ ਆ। ਸਾਡੇ ਜ਼ਿਲ੍ਹੇ ਸੰਗਰੂਰ ਦੀਆਂ ਕਈ ਯੂਨੀਅਨਾਂ ਦੇ ਵਿੱਚ ਉਹਨਾਂ ਨੇ ਦੌਰਾ ਕੀਤਾ, ਸਾਡੀਆਂ ਮੰਗਾਂ ਸੁਣੀਆਂ ਨੇ, ਵਿਸ਼ਵਾਸ ਦਿਵਾਇਆ।
ਪਰ ਸਿੰਗਲਾ ਸਾਹਿਬ, ਜਦੋਂ ਰੰਧਾਵਾ ਸਾਹਿਬ ਪਹਿਲਾਂ ਵੀ ਉਦੋਂ ਵਿੱਚ ਹੀ ਸੀ, ਜਦੋਂ ਦੂਜਾ ਟੈਕਸ ਲਾਇਆ ਜਿਹੜਾ ਨਹੀਂ ਲਾਉਣਾ ਚਾਹੀਦਾ ਸੀ, ਤੁਸੀਂ ਕਹਿੰਦੇ ਹੋ ਕਿ 4 ਸਾਲ ਦਾ ਟੈਕਸ ਲਾਇਆ, 4 ਸਾਲ ਦਾ ਟੈਕਸ ਭਰਨਾ ਪਊਗਾ, ਉਦੋਂ ਰੰਧਾਵਾ ਸਾਹਿਬ ਨੇ ਗੱਲਬਾਤ ਕਰੀ ਵੀ ਨਹੀਂ ਜੀ ਇਹ ਟੈਕਸ ਨਾ ਲਾਓ, ਜਾਂ ਉਦੋਂ ਪਤਾ ਨਹੀਂ ਸੀ ਇਹਨਾਂ ਨੂੰ?
ਦੇਖੋ ਜੀ, ਇਹ ਸਰਕਾਰ ਦੀਆਂ ਅੰਦਰੂਨੀ ਗੱਲਾਂ ਨੇ, ਰੰਧਾਵਾ ਸਾਹਿਬ ਵੀ ਸਰਕਾਰ ਦਾ ਇੱਕ ਹਿੱਸਾ ਨੇ। ਅਸੀਂ ਰੰਧਾਵਾ ਸਾਹਿਬ ਨੂੰ ਵੀ ਬੇਨਤੀ ਕਰਦੇ ਹਾਂ, ਅਸੀਂ ਸਰਕਾਰ ਨੂੰ ਵੀ ਇਹ ਬੇਨਤੀ ਕਰਦੇ ਹਾਂ। ਦੇਖੋ, ਆਮ ਆਦਮੀ ਪਾਰਟੀ ਦੀ ਸਰਕਾਰ ਬਣਾਉਣ ਦੇ ਵਿੱਚ ਟਰੱਕ ਆਪਰੇਟਰਾਂ ਦਾ ਇੱਕ ਬਹੁਤ ਵੱਡਾ ਯੋਗਦਾਨ ਰਿਹਾ। ਅਸੀਂ ਛੱਤ ਲਾਈਟਾਂ ਤੇ ਧਰਨਾ ਲਾਇਆ ਸੀ ਪਹਿਲਾਂ ਪਿਛਲੀ ਸਰਕਾਰ ਦੇ ਖਿਲਾਫ, ਜੋ ਸਾਡਾ ਸਵਾ ਮਹੀਨਾ ਚੱਲਿਆ ਉੱਥੇ। ਅਸੀਂ ਇਹੀ ਬੇਨਤੀ ਕਰਦੇ ਹਾਂ ਰੰਧਾਵਾ ਸਾਹਿਬ ਨੂੰ ਕਿ ਰੰਧਾਵਾ ਸਾਹਿਬ, ਤੁਸੀਂ ਵੀ ਟਰੱਕ ਆਪਰੇਟਰ ਰਹੇ ਹੋ, ਤੁਸੀਂ ਸਾਡੇ ਦੁੱਖ ਦਰਦ ਨੂੰ ਸਮਝ ਸਕਦੇ ਹੋ, ਸਰਕਾਰ ਤੱਕ ਸਾਡੀ ਗੱਲ ਪਹੁੰਚਾ ਸਕਦੇ ਹੋ। ਸਰਕਾਰ ਤੱਕ ਤਾਂ ਵੈਸੇ ਕੇਜਰੀਵਾਲ ਸਾਹਿਬ ਤੇ ਭਗਵੰਤ ਮਾਨ ਸਾਹਿਬ ਉੱਥੇ ਆਏ ਸੀਗੇ ਸਾਡੇ ਧਰਨੇ ਤੇ।
ਅਸੀਂ ਟਰੱਕ ਆਪਰੇਟਰਾਂ ਨੇ ਇੱਕ ਮਤਲਬ ਸਹੁੰ ਖਾਧੀ ਸੀ ਕਿ ਅਸੀਂ ਸਾਰੀ ਵੋਟ ਹੈ ਜੋ ਆਮ ਆਦਮੀ ਨੂੰ ਪਾਵਾਂਗੇ, ਔਰ ਸਾਰਿਆਂ ਨੇ ਪਾਈ ਵੀ ਹੈ। ਮੈਂ ਇੱਕ ਚੀਜ਼ ਦਾਅਵੇ ਨਾਲ ਕਹਿ ਸਕਦਾ ਕਿ ਸਾਰੇ ਪੰਜਾਬ ਦੇ ਵਿੱਚ 5000 ਤੋਂ ਲੈ ਕੇ 25,000 ਤੱਕ ਅਲੱਗ-ਅਲੱਗ ਹਲਕਿਆਂ ਦੇ ਵਿੱਚ ਸਾਡੀ ਟਰੱਕ ਆਪਰੇਟਰਾਂ ਦੀ ਵੋਟ ਹੈ। ਇਕੱਲਾ ਸਾਡਾ ਟਰੱਕ ਆਪਰੇਟਰ ਨਹੀਂ, ਸਾਡੇ ਨਾਲ ਲਾ ਲਓ ਤੁਸੀਂ ਮਿਸਤਰੀ ਭਾਈਚਾਰਾ ਵੀ, ਡਰਾਈਵਰ ਭਾਈਚਾਰਾ ਵੀ ਆ ਗਿਆ, ਬਹੁਤ ਰੰਗ ਰੋਗਨ ਵਾਲੇ ਪੇਂਟਰ ਆ ਗਏ, ਸਾਡੇ ਬਹੁਤ ਅਦਾਰੇ ਨੇ ਸਾਡੇ ਨਾਲ ਜੋ ਜੁੜੇ ਹੋਏ ਨੇ। ਵੀ ਮੈਂ ਬੇਨਤੀ ਕਰਦਾ ਕਿ ਦੇਖੋ 2027 ਬਹੁਤ ਨੇੜੇ ਆ ਰਹੀ ਹੈ। ਮੈਂ ਇੱਕ ਬੇਨਤੀ ਹੈ ਵੀ ਸਾਨੂੰ ਉਮੀਦ ਹੈ ਅਸੀਂ ਹੋਰ ਕਿਸੇ ਦੇ ਮੰਗ ਕਿਸੇ ਤੋਂ ਰੱਖੀਏ। ਅੱਜ ਸਰਕਾਰ ਹੈ ਆਮ ਆਦਮੀ ਪਾਰਟੀ ਦੀ, ਸਾਨੂੰ ਬਹੁਤ ਉਮੀਦਾਂ ਨੇ ਕਿ ਸਾਡਾ ਇਹ ਆਮ ਆਦਮੀ ਪਾਰਟੀ ਹੱਲ ਕਰਕੇ ਜਾਊਗੀ। ਮਤਲਬ ਜੇ ਸਾਡਾ ਕੋਈ ਹੱਲ ਸਰਕਾਰ ਨਹੀਂ ਕਰਦੀ, ਅਸੀਂ ਰੰਧਾਵਾ ਸਾਹਿਬ ਨੂੰ ਵੀ ਇਹੀ ਬੇਨਤੀ ਕਰੀ ਹੈ, ਫਿਰ ਸਾਨੂੰ 27 ਦੇ ਵਿੱਚ ਲੋਕਾਂ ਨੂੰ ਸਾਂਭਣਾ ਮੁਸ਼ਕਲ ਹੋ ਜਾਊਗਾ ਜੀ।
ਯਾਨੀ ਕਿ ਨੁਕਸਾਨ ਹੋਊ ਫਿਰ ਪਾਰਟੀ ਦਾ ਵੱਡਾ।
ਦੇਖੋ ਜੀ, ਨੁਕਸਾਨ ਤਾਂ ਇਹ ਹੈ ਵੀ ਇੱਕ ਟਰੱਕ ਆਪਰੇਟਰ ਐਵੇਂ ਦਾ ਹੈ, ਗਰੀਬ ਆਪਰੇਟਰ ਹੈ, ਇਹ ਕਿਸਾਨ ਕਹਿ ਸਕਦੇ ਆਪਾਂ। ਜਿਵੇਂ ਬਾਕੀ ਸਰਮਾਏਦਾਰ ਲੋਕ ਨੇ, ਵਪਾਰੀ ਲੋਕ ਨੇ, ਸਰਕਾਰਾਂ ਪਹਿਲਾਂ ਕੀ ਸੀਗਾ ਕਿ ਵਪਾਰੀਆਂ ਨੂੰ ਖੁਸ਼ ਕਰਨ ਤੇ ਲੱਗੀ ਹੋਈ ਸੀ। ਦੇਖੋ ਜਿਹੜੀ ਵਪਾਰੀ ਵੋਟ ਹੈ, ਵਪਾਰੀ ਵਰਗ ਹੈ ਜਾਂ ਕੋਈ ਉੱਚੇ ਵਰਗ ਦੇ ਲੋਕ ਨੇ, ਉਹ ਪਾਰਟੀਆਂ ਆਪਦੀਆਂ ਆਪਦੀਆਂ ਪਾਰਟੀਆਂ ਸੈੱਟ ਨੇ, ਉਹਨਾਂ ਦੀ ਵੋਟ ਜਿੱਥੇ ਉਹਨਾਂ ਨੇ ਪਾਉਣੀ ਹੈ ਉੱਥੇ ਹੀ ਪਾਉਣੀ ਹੈ। ਉਹ ਬੰਦਾ ਕੋਈ ਵੋਟ ਨਹੀਂ ਮਤਲਬ ਹਲਦੀ ਕਿਸੇ ਬੰਦੇ ਦੀ। ਜੇ ਵੋਟ ਹੈ ਕੰਮ ਦੇ ਅਕੋਰਡਿੰਗ ਵੋਟ ਨੇ ਸ਼ਿਫਟ ਹੋਣਾ ਤਾਂ ਉਹ ਗਰੀਬ ਜਨਤਾ ਦੀ ਵੋਟ ਹੁੰਦੀ ਹੈ, ਔਰ ਇਹੀ ਵੋਟ ਮਤਲਬ ਤੈਅ ਕਰਦੀ ਹੈ ਜਿੱਤ ਹਾਰ ਜਾਂ ਸਰਕਾਰ ਬਣਨਾ, ਉਹ ਗਰੀਬ ਵੋਟ 'ਤੇ ਹੀ ਦਾਰੋਮਦਾਰ ਸਾਰਾ ਇਹਨਾਂ ਦੀ ਹੁੰਦਾ। ਮਤਲਬ ਇਹ ਹੈ ਵੀ ਟਰੱਕ ਆਪਰੇਟਰਾਂ ਦੀ ਜੇ ਆਪਾਂ 5 ਤੋਂ 25,000 ਵੋਟ ਮੰਨਦੇ ਹਾਂ ਤਾਂ ਮੇਰਾ ਖਿਆਲ ਹੈ ਵੀ ਜਿਵੇਂ ਪਿਛਲੀ ਵਾਰੀ ਸਰਕਾਰ ਬਣੀ ਹੈ ਉਹਦੇ ਵਿੱਚ ਵੀ ਬਹੁਤ ਵੱਡਾ ਯੋਗਦਾਨ ਸੀ, ਤੇ ਇਸ ਵਾਰ 2027 ਦੇ ਵਿੱਚ ਵੀ ਟਰੱਕ ਆਪਰੇਟਰਾਂ ਦਾ ਬਹੁਤ ਵੱਡਾ ਯੋਗਦਾਨ ਹੋਊਗਾ।
ਠੀਕ ਹੈ, ਤੁਹਾਨੂੰ ਕੀ ਲੱਗਦਾ ਹੁਣ ਪਾਲਿਸੀ ਦੀ ਗੱਲ ਚੱਲ ਰਹੀ ਆ ਕਿ ਵਧੀਆ ਪਾਲਿਸੀ ਟਰੱਕ ਆਪਰੇਟਰਾਂ ਲਈ ਬਣਨੀ ਆ, ਉਹ ਬਣਨ ਦੀ ਬਾਕੀ ਰੰਧਾਵਾ ਸਾਹਿਬ ਨੇ ਕਿੰਨੀ ਕੁ ਆਸ ਜਤਾਈ ਆ ਕਿ ਕਦੋਂ ਕੁ ਬਣ ਜੂਗੀ?
ਨਹੀਂ ਦੇਖੋ ਜੀ, ਪੂਰੀ ਆਸ ਆ ਸਾਨੂੰ। ਸਾਡੀ ਮੀਟਿੰਗ ਹੋਈ ਆ, ਰੰਧਾਵਾ ਸਾਹਿਬ ਨਾਲ ਸੀਗੇ, ਜਿਵੇਂ ਰੰਧਾਵਾ ਸਾਹਿਬ ਲੱਗੇ ਹੋਏ ਨੇ ਜਾਂ ਸਾਨੂੰ ਮਾਨ ਸਾਹਿਬ ਨੇ ਵਿਸ਼ਵਾਸ ਦਵਾਇਆ, ਐਸਟੀ ਸਾਹਿਬ ਨਾਲ ਮੀਟਿੰਗ ਹੋਈ ਹੈ, ਸਾਡੀਆਂ ਮੰਗਾਂ ਨੇ ਬਿਲਕੁਲ ਪੋਜ਼ੀਟਿਵ ਨੇ, ਸਾਡੀਆਂ ਮੰਗਾਂ ਸੁਣੀਆਂ ਨੇ ਉਹਨਾਂ ਨੇ, ਉਹਨਾਂ ਨੇ ਵੀ ਇਸ ਗੱਲ ਨੂੰ ਮੰਨਿਆ ਰੰਧਾਵਾ ਸਾਹਿਬ ਨੇ ਕਿ ਤੁਹਾਡੀਆਂ ਮੰਗਾਂ ਜਾਇਜ਼ ਨੇ ਔਰ ਬਿਲਕੁਲ ਪਹਿਲ ਦੇ ਆਧਾਰ ਤੁਹਾਡੀਆਂ ਮੰਗਾਂ ਨੇ ਸਾਰੀਆਂ ਮੰਨੀਆਂ ਜਾਣਗੀਆਂ, ਔਰ ਇੱਕ ਵਧੀਆ ਟਰਾਂਸਪੋਰਟ ਨੀਤੀ ਬਣਾ ਕੇ ਟਰਾਂਸਪੋਰਟਰਾਂ ਨੂੰ ਬਚਾਇਆ ਜਾਊਗਾ ਜੋ ਕੋਈ ਸਾਡੀ ਜੋ ਅਸੀਂ ਡੁੱਬਣ ਦੇ ਕਿਨਾਰੇ ਚਲੇ ਗਏ ਹਾਂ।
ਬਿਲਕੁਲ, ਟਰੱਕ ਆਪਰੇਟਰ ਹਮੇਸ਼ਾ ਗੱਲ ਕਰਦੇ ਨੇ ਕਿ ਜਿਹੜੀ ਖੱਜਲ ਖੁਆਰੀ ਆ ਦਫ਼ਤਰਾਂ 'ਚ ਕਾਫੀ ਹੁੰਦੀ ਆ, ਆਰਟੀਓ ਦਫ਼ਤਰਾਂ 'ਚ ਤੁਹਾਡੇ ਲਈ ਵੀ ਸ਼ਿਕਾਇਤਾਂ ਆਉਂਦੀਆਂ ਹੋਣਗੀਆਂ, ਤੁਸੀਂ ਕਿਵੇਂ ਦੇਖਦੇ ਹੋ ਕਿ ਉੱਥੇ ਕਿਵੇਂ ਦਾ ਚੱਲ ਰਿਹਾ ਜਿਹੜਾ ਦਫ਼ਤਰਾਂ ਦੇ ਵਿੱਚ ਕੰਮਕਾਜ ਚੱਲ ਰਿਹਾ, ਗੱਡੀ ਪਾਸਿੰਗ, ਗੱਡੀ ਦੀ ਆਰਸੀ, ਨਵੀਆਂ ਗੱਡੀਆਂ ਲੈਂਦੇ ਨੇ ਜਾਂ ਹੋਰ ਲਾਇਸੈਂਸ ਵਗੈਰਾ ਕਿਵੇਂ ਚੱਲ ਰਿਹਾ ਉਹ?
ਦੇਖੋ ਜੀ, ਪਹਿਲਾਂ ਪਿਛਲੀਆਂ ਸਰਕਾਰਾਂ ਸਮੇਂ ਉਰੇ ਮੈਂ ਗੱਲ ਕਰਾਂ ਸੰਗਰੂਰ ਦੀ, ਉਰੇ ਬਹੁਤ ਕੁਝ ਹੋਇਆ, ਬਹੁਤ ਕੁਝ ਉਰੇ ਮਤਲਬ ਚੈਕਿੰਗਾਂ ਵਗੈਰਾ ਵੀ ਹੋਈਆਂ ਨੇ, ਬਹੁਤ ਕੁਝ ਫੜਿਆ ਵੀ ਗਿਆ ਇੱਥੋਂ। ਉਸ ਕਰਕੇ ਜਿਹੜਾ ਦਫ਼ਤਰ ਦਾ ਕੰਮ ਹੈ, ਦੇਖੋ ਹਲਚਲ ਜਦੋਂ ਹੁੰਦੀ ਹੈ ਕਿਤੇ ਤਾਂ ਉਹ ਕੰਮ ਥੋੜ੍ਹਾ ਰੁਕ ਜਾਂਦਾ ਉੱਥੇ। ਇਸ ਕਰਕੇ ਪਿਛਲੇ ਸਮਿਆਂ ਦੌਰਾਨ ਉਰੇ ਤੁਹਾਨੂੰ ਪਤਾ ਹੀ ਹੈ ਕਿ ਕਾਫੀ ਕੁਝ ਮਤਲਬ ਪਰਚੇ ਵਗੈਰਾ ਵੀ ਹੋਏ ਨੇ ਅਫਸਰਾਂ ਦੇ, ਵੀ ਉਹਦੇ ਕਾਰਨ ਦਫ਼ਤਰੀ ਕੰਮ ਨੇ ਜੋ ਉਹ ਮਤਲਬ ਰੁਕ ਜਾਂਦੇ ਨੇ। ਹੁਣ ਜਿਵੇਂ ਨਵੇਂ ਸਾਹਿਬ ਆਏ ਨੇ, ਕੰਮ ਦੇਖੋ ਚੱਲ ਰਿਹਾ, ਹੌਲੀ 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 ਸਪੀਡ ਬਣੂਗੀ। ਖੱਜਲ ਖੁਆਰੀ ਤਾਂ ਦੇਖੋ ਲੋਕਾਂ ਦੀ ਮੰਨਦੇ ਆ ਵੀ ਸ਼ਿਕਾਇਤਾਂ ਵੀ ਆਉਂਦੀਆਂ ਨੇ, ਹੁੰਦੇ ਨੇ, ਖੱਜਲ ਖੁਆਰੀ ਹੁੰਦੀ ਹੈ। ਅਸੀਂ ਵੀ ਜਾਂਦੇ ਹਾਂ, ਸਾਹਿਬ ਨੂੰ ਮਿਲਦੇ ਹਾਂ ਜਾ ਕੇ, ਚਲੋ ਜਿੰਨਾ ਕੁ ਹੁੰਦਾ ਸਪੀਡ, ਹੁਣ ਵੈਸੇ ਪਾਸਿੰਗਾਂ ਪੂਸਿੰਗਾਂ ਦੀ ਵਧੀਆ ਸਪੀਡ, ਉਮੀਦ ਕਰਦੇ ਹਾਂ ਕਿ ਸ਼ਾਇਦ ਬਹੁਤ ਜਲਦੀ ਇਹ ਸਪੀਡ ਠੀਕ ਹੋ ਜਾਊਗੀ।
ਪਰ ਇਹ 3.5 ਸਾਲ ਚ ਵਧੀਆ ਮਾੜੀ ਮੋਟੀ, ਪਹਿਲਾਂ ਕਾਫੀ ਰਿਹਾ ਕੰਮ, ਕਿਉਂਕਿ ਸਰਕਾਰ ਦਾ ਕਾਰਜਕਾਲ ਵੀ ਤਕਰੀਬਨ ਅੱਧੇ ਤੋਂ ਵੱਧ ਸਮਾਂ ਤਾਂ ਲੰਘ ਚੁੱਕਿਆ, 3.5 ਸਾਲ ਹੋ ਚੁੱਕੇ।
ਪਤਾ ਕੀ ਗੱਲ ਹੈ ਜੀ, ਦੇਖੋ ਹਰ ਇੱਕ ਚੀਜ਼ ਨੂੰ, ਜਿਹੜੀ ਚੀਜ਼ ਕੋਈ ਖਰਾਬ ਹੋਈ ਹੁੰਦੀ ਹੈ, ਉਹਨੂੰ ਸਿਸਟਮ ਦੇ ਵਿੱਚ ਸੈੱਟ ਕਰਨ ਵਾਸਤੇ ਸਮਾਂ ਲੱਗਦਾ। ਜਿਹੜੇ ਸਰਕਾਰੀ ਕੰਮ ਨੇ ਦੇਖੋ ਹੌਲੀ ਹੌਲੀ, ਹੁਣ ਇੱਕ ਤਾਂ ਜਿਹੜਾ ਅਫਸਰ ਕੰਮ ਕਰ ਰਹੇ ਨੇ ਉਹ ਬਹੁਤ ਸੋਚ ਵਿਚਾਰ ਕੇ ਦੇਖ ਕੇ ਕੰਮ ਕਰ ਰਹੇ ਨੇ ਕਿ ਗਲਤ ਨਾ ਹੋ ਜੇ। ਉਸ ਚੀਜ਼ ਨੂੰ ਜਦੋਂ ਕੰਮ ਨੂੰ ਆਪਾਂ ਚੰਗੀ ਤਰ੍ਹਾਂ ਉਹਦੀ ਤਫਤੀਸ਼ ਕਰਕੇ ਕੰਮ ਕਰਦੇ ਹਾਂ ਤਾਂ ਉਹਨੂੰ ਥੋੜ੍ਹਾ ਵੱਧ ਸਮਾਂ ਲੱਗ ਜਾਂਦਾ। ਇਸ ਕਰਕੇ ਹੋ ਸਕਦਾ ਕਿ ਸਪੀਡ ਤਾਂ ਕਰਕੇ ਸਲੋ ਹੋ ਸਕਦੀ ਹੈ।
ਠੀਕ ਹੈ, ਜਾਣੀ ਕਿ ਆਸ ਆ ਤੁਹਾਨੂੰ, ਆਸ ਬੱਝੀ ਵੀ ਆ ਵੀ ਦੇਖੋ ਹੁਣ ਕਿਵੇਂ ਦਾ।
ਬਿਲਕੁਲ ਜੀ, ਜਿਵੇਂ ਅੱਜ ਸਰਕਾਰ ਸਾਡੇ ਘਰੇ ਆ ਕੇ, ਅੱਜ ਰੰਧਾਵਾ ਸਾਹਿਬ ਆਏ ਨੇ, ਯੂਨੀਅਨ ਦੇ ਵਿੱਚ ਆਪ ਆ ਰਹੇ ਨੇ, ਦੇਖੋ ਉਮੀਦ ਤਾਂ ਬਿਲਕੁਲ ਬੱਝੀ ਹੈ ਕਿ ਸਾਡਾ ਮਸਲਾ ਬਿਲਕੁਲ ਹੱਲ ਹੋਊਗਾ ਜੀ।
ਬਿਲਕੁਲ ਜੀ। ਸੋ ਟਰੱਕ ਯੂਨੀਅਨ ਪ੍ਰਧਾਨ ਨੇ ਪੰਜਾਬ ਦੇ ਅਜੇ ਸਿੰਗਲਾ, ਜਿਨ੍ਹਾਂ ਨੇ ਕਿਹਾ ਕਿ ਕੁਲਜੀਤ ਰੰਧਾਵਾ ਨਾਲ ਮੀਟਿੰਗ ਹੋਈ ਆ, ਕਿਉਂਕਿ ਟਰਾਂਸਪੋਰਟ ਵਿੰਗ ਪੰਜਾਬ ਦੇ ਪ੍ਰਧਾਨ ਬਣਾਏ ਨੇ, ਉਹ ਲਗਾਤਾਰ ਜਾ ਰਹੇ ਨੇ, ਸ਼ਹਿਰਾਂ 'ਚ ਜਾ ਰਹੇ ਨੇ, ਟਰੱਕ ਆਪਰੇਟਰਾਂ ਨੂੰ ਮਿਲ ਰਹੇ ਨੇ ਕਿ ਇੱਕ ਵਧੀਆ ਪਾਲਿਸੀ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਬਣਾਈ ਜਾਵੇਗੀ ਜੋ ਟਰੱਕ ਆਪਰੇਟਰਾਂ ਨੂੰ ਵਧੀਆ ਕਰੇਗੀ। ਜਿਵੇਂ ਟਰੱਕ ਆਪਰੇਟਰ ਹੁਣ ਕਹਿੰਦੇ ਨੇ ਕਿ ਨੁਕਸਾਨ ਹੋ ਰਿਹਾ, ਸਾਨੂੰ ਵਧੀਆ ਬਚਤ ਨਹੀਂ, ਕਿ ਉਹ ਪਾਲਿਸੀ ਬਹੁਤ ਹੀ ਟਰੱਕ ਆਪਰੇਟਰਾਂ ਲਈ ਵਧੀਆ ਹੋਵੇਗੀ। ਕੈਮਰਾਮੈਨ ਭੀਮਾ ਪੱਟੀਵਾਲ ਨਾਲ ਅਮਨਦੀਪ ਸਿੰਘ ਮਾਝਾ, punjabi lok channel.